ਜਿਹੜਾ ਕਹਿੰਦਾ ਸੀ ਮੂਸੇ ਵਾਲੇ ਦਾ ਇਹ ਵੀ ਮਾਂ ਪਿਓ ਧਰਨੇ ਤੇ ਬੈਠੇ ਨੇ ਨਾ, ਉਹ ਇਹਨਾਂ ਦਾ ਭਾਜੀ ਪਿਛਲੇ ਵੀ ਪਿਛਲੇ ਜਾਂਦੀਆਂ ਸਾਲ ਚ ਤਿੰਨ ਚਾਰ ਕੁ ਮਹੀਨੇ ਹੋ ਗਏ, ਉਦੋਂ ਵੀ ਰੌਲਾ ਪਿਆ ਸੀ ਇਹਨਾਂ ਦਾ ਬੰਟੀ ਬੈਂਸ ਨਾਲ।
ਹਾਂ ਹਾਂ ਹਾਂਜੀ। ਕੀ ਕੀ ਬੰਟੀ ਬੈਂਸ ਕੌਣ ਹੈ ਉਹ?
ਇਹਨਾਂ ਨੇ ਨਾ ਬੰਟੀ ਬੈਂਸ ਹੈਗਾ, ਇਹ ਆਪਣੇ ਕੋਈ ਮਿਊਜ਼ਿਕ ਕੰਪਨੀ ਆ ਉਹਦੀ ਆਪਦੀ, ਤੇ ਉਹ ਗਾਣੇ ਗੂਣੇ ਵੀ ਦਿੰਦਾ ਕੌਰਬੀ ਨੂੰ ਵੀ, ਹੋਰ ਕਾਫੀ ਗਾਇਕਾਂ ਨੂੰ ਦਿੰਦਾ ਉਹ ਗਾਣੇ।
ਮੈਂ ਸੁਣ ਰਿਹਾ, ਕੀ ਇਹ ਹੈਗਾ ਚੱਕਰ? ਓਕੇ, ਰਾਈਟਰ ਹੈ ਕੋਈ?
ਤੇ ਹਾਂ, ਤੇ ਉਹ ਫਿਲਮਾਂ ਵੀ ਜਾਂਦੀ, ਕੰਮ ਵੱਡਾ ਉਹਦਾ ਬੰਦੇ ਦਾ ਕਾਫੀ।
ਓਕੇ
ਇਹ ਜਦੋਂ ਮੂਸੇ ਵਾਲਾ ਪਹਿਲਾਂ ਉਹਦੇ ਨਾਲ ਗਾਣੇ ਕਰੇ ਸੀਗੇ ਜਦੋਂ ਆਇਆ ਆਇਆ ਨਵਾਂ ਮਾਰਕੀਟ 'ਚ, ਤੇ ਇਹਨੇ ਗਾਣੇ ਕਰਕੇ ਚਲੋ ਇਹਦੇ ਗਾਣੇ ਚੱਲ ਗਏ, ਫਿਰ ਇਹਨੇ ਕੰਪਨੀ ਕਰਾਈ ਆਪਦੀ ਉਨਾਹਠ ਗਿਆਰਾਂ ਦੇ ਕੁਛ ਏਦਾਂ, ਇਹਦੀ ਮੂਸੇ ਵਾਲੇ ਦੀ ਆਪਦੀ ਕੰਪਨੀ ਆ, ਮਿਊਜ਼ਿਕ ਕੰਪਨੀ।
ਓਕੇ ਓਕੇ ਹੂੰ ਹੂੰ ਓਕੇ ਅੱਛਾ।
ਉਹਦੇ ਵਿੱਚ ਜਾਣੀ ਦੀ ਵੀ ਬੰਟੀ ਬੈਂਸ ਨੂੰ ਉਹ ਨਾਲ ਲੈ ਕੇ ਤੁਰਿਆ ਸੀਗਾ ਵੀ ਮੈਨੂੰ ਇੰਨੀ ਨੌਲੇਜ ਨਹੀਂ, ਵੀ ਤੂੰ ਮੇਰੇ ਨਾਲ ਚੱਲ।
ਓਕੇ।
ਤੇ ਉਹਨੇ ਏਦਾਂ ਹੀ ਨਾਲ ਚੱਲੀ ਗਏ ਚੱਲੀ ਗਏ, ਉਧਰੋਂ ਉਹਦੇ ਚਲੋ ਡੈਥ ਹੋ ਗਈ ਮੂਸੇ ਵਾਲੇ ਦੀ, ਤੇ ਇਹਦੇ ਜਿੱਦਾਂ ਸਪੋਟੀਫਾਈ ਹੋ ਗਿਆ, YouTube ਹੋ ਗਿਆ, ਹੋਰ ਜਿੰਨੇ ਵੀ ਐਪ ਆ ਗਏ, ਇਹ ਬੰਟੀ ਬੈਂਸ ਨੂੰ ਪਤਾ ਸੀਗਾ ਇਹਦਾ ਵੀ ਕਿੰਨਾ ਪੈਸਾ ਆਉਂਦਾ ਕਿੱਦਾਂ ਨਹੀਂ ਆਉਂਦਾ।
ਹੂੰ
ਇਹ ਪਿਛਲੇ ਸਾਲ ਜਿਹੜਾ ਪਿੱਛੇ ਤਿੰਨ ਚਾਰ ਮਹੀਨੇ ਪਹਿਲਾਂ ਰੌਲਾ ਪਿਆ ਸੀ, ਉਹਦਾ ਇੱਕ ਲੱਖ ਸੱਤਰ ਪਤਾ ਨਹੀਂ ਪੈਂਹਠ ਹਜ਼ਾਰ ਡਾਲਰ ਦਾ ਰੌਲਾ ਪੈ ਰਿਹਾ ਸੀਗਾ ਅਮਰੀਕਨ ਦਾ।
ਅੱਛਾ, ਬੜਾ ਪੈਸਾ ਫਿਰ ਤਾਂ। ਅੱਛਾ, ਹੂੰ ਹੂੰ
ਹਾਂਜੀ, ਬਹੁਤ ਬਾਈ ਜੀ, ਬਹੁਤ ਪੈਸੇ ਦਾ ਰੌਲਾ ਪੈ ਰਿਹਾ ਸੀ। ਉਹ ਬਲਕੌਰ ਕਹਿੰਦਾ ਵੀ ਸਾਨੂੰ ਆਹ ਚੀਜ਼ ਕਹਿੰਦਾ ਵੀ ਦੇ ਨਹੀਂ ਰਿਹਾ ਬੰਟੀ ਬੈਂਸ। ਉਹ ਬਾਈ ਕਹਿੰਦਾ ਬੱਬੂ ਮਾਨ ਆ, ਬੱਬੂ ਮਾਨ ਦਾ ਇਹ 'ਚ ਨਹੀਂ ਰੌਲਾ, ਉਹ ਬੰਟੀ ਬੈਂਸ ਨਾਲ ਹੀ ਰੌਲਾ ਬਾਈ ਜੀ ਉਹਦਾ।
ਅੱਛਾ ਅੱਛਾ, ਬੰਟੀ ਬੈਂਸ ਆ ਕੋਈ, ਉਹਦੇ ਕੋਲੋਂ ਡੇਢ ਲੱਖ ਡਾਲਰ ਅਮਰੀਕਾ ਦਾ ਰੌਲਾ ਪੈ ਰਿਹਾ ਤੇ ਉਹ ਦਿੰਦਾ ਨਹੀਂ ਹੈ। ਤੇ ਹੁਣ ਇਹਨਾਂ ਨੇ ਕੀ ਇਹ ਕੀ ਮੰਗ ਕੀ ਕਰ ਰਹੇ ਨੇ ਸਿੱਧੂ ਮੂਸੇਵਾਲੇ ਦੇ ਪੇਰੈਂਟਸ?
ਹਾਂ, ਇਹ ਕਹਿੰਦੇ ਵੀ ਸਾਨੂੰ ਇਨਸਾਫ ਦਵੋ, ਵੀ ਸਾਡਾ ਪੈਸਾ ਸਾਨੂੰ ਦਵੋ, ਜਿੱਦਾਂ ਵੀ ਆਉਂਦਾ ਹੈਗਾ, ਵੀ ਸਾਡਾ ਪੈਸਾ ਸਾਨੂੰ ਦੇਵੋ।
ਹੂੰ
ਤੇ ਉਹ ਬੰਟੀ ਬੈਂਸ ਦੀ ਵੀ ਇੰਟਰਵਿਊ ਆਈ ਸੀ, ਉਹ ਕਹਿੰਦਾ ਵੀ ਮੈਂ ਜਿੱਦਾਂ ਸਪੋਟੀਫਾਈ ਦੀ ਜਿਹੜੀ ਕੰਪਨੀ ਆ ਵੀ ਮੈਂ ਉਹਨਾਂ ਨਾਲ ਵੀ ਗੱਲ ਕਰੀ ਆ, YouTube ਵਾਲਿਆਂ ਨਾਲ ਵੀ, ਮੇਰੀਆਂ ਮੇਲਾਂ ਪਾਈਆਂ ਵੀ ਆ, ਕਹਿੰਦਾ ਵੀ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਉਹਨਾਂ ਨੂੰ ਹਿਸਾਬ ਕਿਤਾਬ ਦਵੋ, ਕਹਿੰਦਾ ਵੀ ਉਹਨਾਂ ਦਾ ਕੋਈ ਦੱਸਿਆ ਨਹੀਂ ਮੈਨੂੰ, ਦੇ ਨਹੀਂ ਰਹੇ, ਤੇ ਵੀ ਮੈਂ ਤੁਹਾਨੂੰ ਕਿੱਥੋਂ ਦੇ ਦਾਂ।
ਹੂੰ ਹੂੰ ਹੂੰ
ਹੁਣ ਇਹ ਤਿੰਨ ਚਾਰ ਕੁ ਮਹੀਨਿਆਂ ਬਾਅਦ ਫੇਰ ਦੁਬਾਰੇ ਇਹਨਾਂ ਨੇ ਮੁੱਦਾ ਚੱਕ ਲਿਆ, ਤੇ ਪਿਛਲੇ ਸਾਲ ਵੀ ਰੌਲਾ ਕਾਫੀ ਪੈ ਗਿਆ ਸੀ ਇਹਨਾਂ ਦਾ। ਹੁਣ ਇਹ ਦੁਬਾਰੇ ਫੇਰ ਧਰਨੇ ਤੇ ਜਾ ਕੇ ਬਹਿ ਗਏ। ਮੈਨੂੰ ਲੱਗਦਾ ਇਹਨਾਂ ਦਾ ਉਦੋਂ ਨਿਬੜਿਆ ਨਹੀਂ ਸੀ, ਹੁਣ ਇਹ ਦੁਬਾਰੇ ਫੇਰ ਬਹਿ ਗਏ ਜਾ ਕੇ।
ਸੋ ਇਹ ਉਹਨੂੰ ਅਰੈਸਟ ਕਰਾਉਣਾ ਚਾਹੁੰਦੇ ਨੇ।
ਉਦੋਂ ਤਾਂ ਉਦਾਂ ਹੀ ਆਹਮਣੇ ਸਾਹਮਣੇ ਹੀ ਹੋਈ ਸੀ।
ਹੂੰ ਹੂੰ ਨਹੀਂ, ਆਪਾਂ ਕਰਾਂਗੇ ਚਲੋ ਮਦਦ।
ਹਾਂਜੀ, ਇਹ ਇਦਾਂ ਵੀ ਉਹ ਕਹਿੰਦੇ ਵੀ ਸਾਨੂੰ ਹਿਸਾਬ ਦਿਓ।
ਹਾਂ ਦੇਖੋ, ਆਪਾਂ ਕਰਾਂਗੇ ਮਦਦ ਵਿਚਾਰਿਆਂ ਦੀ, ਜੇ ਕੋਈ ਪੈਸਾ ਹੈਗਾ ਤੇ ਚਲੋ ਉਹਨਾਂ ਦਾ ਪੁੱਤ ਤਾਂ ਨਹੀਂ ਰਿਹਾ ਤੇ ਪਰ ਉਹਨਾਂ ਨੂੰ ਪੈਸਾ ਜਿਹੜਾ ਮਿਲਣਾ ਚਾਹੀਦਾ ਵਿਚਾਰਿਆਂ ਨੂੰ।
ਹਾਂਜੀ ਹਾਂਜੀ
ਚੱਲ ਆਪਣਾ ਰੋਟੀ ਪਾਣੀ ਮਾੜਾ ਮੋਟਾ ਕਰੀ ਜਾਂਦੇ ਨੇ, ਬਾਕੀ ਕਾਂਗਰਸ ਨਾਲ ਰਲ ਗਿਆ ਨਹੀਂ ਰਲ ਗਿਆ ਉਹਦੀ ਆਪਣੀ ਲਾਈਫ ਹੈ, ਪਰ ਆਹ ਮੁੱਦੇ ਤੇ ਜ਼ਰੂਰ ਉਹਦੀ ਸਪੋਰਟ ਹੋਣੀ ਚਾਹੀਦੀ ਮੈਨੂੰ ਲੱਗਦਾ, ਜੇ ਸਹੀ ਹੈ ਤਾਂ ਨਾ।
ਹਾਂਜੀ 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 ਬਾਈ ਜੀ।
ਹੂੰ
ਇੱਕ ਬਾਈ ਜੀ ਆਪਣਾ ਜਿਹੜਾ ਉਹ ਭਾਗੂ ਭਾਗੂ ਨਹੀਂ ਹੁੰਦਾ ਮਾਲਦਾਰ ਛੜਾ ਕੁਛ ਸ਼ਾਇਦ ਇਦਾਂ ਦੇ, ਉਹ ਬਣਾਉਂਦਾ ਇੰਡੀਆ ਤੋਂ ਬਣਾਉਂਦਾ, ਉਹ ਆਪਣੇ ਪੰਜਾਬ ਤੋਂ ਬਲੌਗ ਜੇ ਬਣਾਉਂਦਾ, ਉਹ ਸੀਰੀਅਲ ਜੇ ਬਣਾਉਂਦਾ ਹੁੰਦਾ।
ਓਕੇ।
ਤੇ ਉਹ ਇੰਨੀਆਂ ਡਬਲ ਮੀਨਿੰਗ ਗੱਲਾਂ ਕਰਦਾ ਵਾ ਜੀ, ਬਹੁਤ ਜ਼ਿਆਦਾ ਡਬਲ ਮੀਨਿੰਗ ਗੱਲਾਂ ਕਰਦਾ ਉਹ। ਤੇ ਉਹਨਾਂ ਨੇ ਇੱਕ ਨਾਲ ਕੁੜੀ ਪ੍ਰਿੰਜਲ ਆ ਸ਼ਾਇਦ, ਉਹਨਾਂ ਨੇ ਵੀਡੀਓ ਪਾਤੀ ਪਰਸੋਂ ਚੌਥੇ, ਕਹਿੰਦੇ ਸਾਡੀ ਕੁੜੀ ਨੂੰ ਕਿਸੇ ਨੇ ਗਲਤ ਕਮੈਂਟ ਕਰਿਆ, ਤੇ ਉਹਦੇ 'ਚ ਆਪਣੇ ਨਿਹੰਗ ਜਥੇਬੰਦੀਆਂ ਉਹ ਕਹਿੰਦੇ ਅਸੀਂ ਤੇਰੇ ਨਾਲ ਆ।
ਅੱਛਾ।
ਵੀ ਤੁਸੀਂ ਪਹਿਲਾਂ ਇਦਾਂ ਤਾਂ ਦੇਖੋ ਵੀ ਜਿਹੜਾ ਬੰਦਾ ਆਪ ਗੰਦ ਪਾ ਰਿਹਾ, ਤੁਸੀਂ ਉਹਨੂੰ ਤਾਂ ਕਹਿ ਨਹੀਂ ਰਹੇ, ਉਹ ਡਬਲ ਮੀਨਿੰਗ ਗੱਲਾਂ ਕਰ ਰਿਹਾ ਬਹੁਤ ਜ਼ਿਆਦਾ।
ਹੂੰ। ਅੱਛਾ, ਉਹ ਠੀਕ ਹੈ।
ਉਹਨੂੰ ਇੰਨੇ ਜ਼ਿਆਦੇ ਫੋਲੋਵਰ ਆ ਉਹਦੇ, ਇੰਨੇ ਜ਼ਿਆਦੇ ਲਾਈਕ ਵਿਊ ਆਉਂਦੇ ਆ, ਜਨਤਾ ਆਪਣੀ ਫੇਰ ਪਾਗਲ ਆ ਗਈ, ਉਹਨੂੰ ਕਹੀ ਜਾਂਦੇ ਸਹੀ ਆ।
ਬਾਈ ਜੀ, ਲੋਕ ਲੋਕ ਬਾੜੀ ਗੰਦ 'ਚ ਗਏ, ਮੈਂ ਵੇਖਿਆ। ਤੁਸੀਂ ਦੇਖੋ, ਇੱਕ ਆ ਜਿਹੜੀਆਂ ਡੈਂਸਰਾਂ ਨੇ, ਇਹਨਾਂ ਦੀ ਅੱਗੇ ਪ- ਵਿਆਹ ਵਿਊ ਤੇ ਲਿਆਉਂਦੇ ਸੀ ਲੋਕ, ਇਹਨਾਂ ਦੀ ਕੋਈ ਬਾਹਲਾ ਰਿਸਪੈਕਟ ਨਹੀਂ ਸੀ, ਮੁੰਡੇ ਵਿਆਹ ਵੂ ਨਹੀਂ ਸੀ ਕਰਾਉਂਦੇ। ਹੁਣ ਇਹਨਾਂ ਨੇ ਡੈਂਸਰਾਂ ਬਣਾਈਆਂ ਜੀ, ਉਹਨਾਂ ਦੇ ਕਿੱਡੇ ਮਿਲੀਅਨਸ ਫਾਲੋਅਰ ਬਣ ਕੇ ਬੈਠੇ ਨੇ। ਉਹ ਡੈਂਸਰਾਂ ਨੇ, ਉਹ ਲੋਕਾਂ ਦੇ ਵਿਆਹਾਂ ਤੇ ਨੱਚਦੀਆਂ ਨੇ।
ਹਾਂਜੀ
ਜਿਵੇਂ ਨਾ ਪੰਜਾਬ ਦਾ ਤੇ ਲੋਕ ਗਾਂਹ ਨੂੰ ਵੱਧਦੇ ਨੇ, ਇੱਥੇ ਤਾਂ ਬ- ਪਤਾ ਨਹੀਂ ਕੀ ਇਹ ਪੁੱਠੇ ਪਾਸੇ ਨੂੰ ਤੁਰ ਰਹੇ ਨੇ, ਪੁੱਠੇ ਪਾਸੇ ਨੂੰ ਹੀ। ਜਿੰਨੇ ਕੋਈ ਹੁੱਕਰ ਹੈ, ਕੋਈ ਧੰਦਾ ਕਰਨ ਵਾਲੀ ਹੈ, ਮਾੜੀ ਔਰਤ ਹੈ, ਕੋਈ ਕਰੈਕਟਰਲੈਸ ਹੈ, ਜਿਹਨੇ ਕੋਈ ਪੈਸੇ ਖਾਦੇ ਹੋਣ, ਬ- ਉਹਦੇ ਫਾਲੋਅਰ ਸਾਰੇ ਸਭ ਤੋਂ ਜ਼ਿਆਦਾ ਹੋਣਗੇ। ਪੁੱਠੇ ਪਾਸੇ ਨੂੰ ਪਤਾ ਨਹੀਂ ਕੀ ਆਦਤ ਹੈ ਇਹਨਾਂ ਦੀ।
ਹਾਂਜੀ,
ਹੂੰ।
ਉਹੀ ਹੈ ਨਾ ਭਾਜੀ, ਉਹ ਜਦੋਂ ਡਾਂਸ ਕਰਦੀ ਆ।